ਖੰਭ ਵੀ ਕੰਧੜੇ ਜੇ ਲਾਹਾਂ, ਕਿੰਨਾ ਸਾਵੀ ਤੋਲ। ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾਂ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀ। ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰਸਿੱਖ ਪੈ ਨਾਹੀਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੇ ਹੋ। ਗੁਰੂ ਮਹਾਰਾਜ ਜੀ ਨੇ ਦਇਆ ਕੀਤੀ ਹੈ, ਮਿਹਰ ਕੀਤੀ ਹੈ, ਜੀਵਨ ਸਵਾਸ ਬਖਸ਼ੇ ਹਨ, ਬਹੁਤ ਹੀ ਸੋਹਣੀਆਂ ਘੜੀਆਂ ਬਖਸ਼ੀਆਂ ਹਨ, ਬੜੀਆਂ ਪਿਆਰੀਆਂ ਘੜੀਆਂ ਬਖਸ਼ੀਆਂ ਹਨ। ਜਦੋਂ ਕਿਸੇ ਦੇ ਸ਼ਗਨ ਹੁੰਦਾ, ਵਿਆਹ ਹੁੰਦਾ, ਘੋੜੀਆਂ ਤੇ ਸੁਹਾਗ ਗਾਏ ਜਾਂਦੇ ਨੇ, ਲੋਕੀ ਕਹਿੰਦੇ ਨੇ ਸ਼ੁਭ ਘੜੀਆਂ ਭਾਗਾਂ ਨਾਲ ਮਿਲੀਆਂ। ਠੀਕ ਹੈ ਜੀ, ਸ਼ੁਭ ਘੜੀਆਂ ਭਾਗਾਂ ਨਾਲ ਹੀ ਮਿਲੀਆਂ। ਅਸੀਂ ਉਹਨਾਂ ਨੂੰ ਹੀ ਕੇਵਲ ਸ਼ੁਭ ਘੜੀਆਂ ਮੰਨੀ ਬੈਠੇ ਹਾਂ ਵੀ ਜਦੋਂ ਕੋਈ ਖੁਸ਼ੀ ਹੋਈ, ਉਦੋਂ ਹੀ ਉਹਨੂੰ ਘੜੀਆਂ ਸ਼ੁਭ ਹੈ। ਜੋ ਅੱਜ ਦਾ ਸ਼ਬਦ ਹੈ, ਉਹਦੇ ਨਾਲ ਰਿਲੇਟਡ ਵਿਚਾਰ ਮਹਾਰਾਜ ਜੀ ਰੱਖਣਗੇ ਸਾਡੀ ਕਿਰਪਾ ਕਰਕੇ। ਸੋ ਘੜੀਆਂ ਸਫ਼ਰ ਦੇ ਵਿੱਚ ਠੀਕ ਹੈ, ਦੁਨਿਆਵੀ ਤੌਰ ਤੇ ਖੁਸ਼ੀ ਮਿਲਦੀ ਹੈ, ਘੜੀਆਂ ਸੋਹਣੀਆਂ ਨੇ। ਜਿਹੜੀਆਂ ਘੜੀਆਂ, ਵਾਹ ਜੀ ਵਾਹ, ਘੜੀਆਂ ਦੀ ਰੱਬ ਨੇ ਗੱਲ ਕਰ ਦਿੱਤੀ ਸ਼ੁਰੂ। ਘੜੀਆਂ, ਆਹ ਘੜੀਆਂ ਚੱਲ ਰਹੀਆਂ ਨੇ, ਗੁੱਟਾਂ ਤੇ ਚੱਲ ਰਹੀਆਂ ਨੇ। ਇਹ ਘੜੀ ਭਾਵੇਂ ਰੁਕ ਜਾਏ, ਪਰ ਸਮਾਂ ਨਹੀਂ ਰੁਕਦਾ। ਆਹ ਸੂਈ ਖੜ੍ਹ ਗਈ ਅੱਜ, ਸੈੱਲ ਮੁੱਕ ਗਿਆ ਹੁਣ ਇਹ, ਪਰ ਸਮਾਂ ਤੇ ਚੱਲੀ ਜਾ ਰਿਹਾ ਹੈ ਨਾ। ਘੜੀਆਂ ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨ ਲੱਗਈ ਜਿਸ ਹਰਿ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਸਫਲ ਘੜੀ। ਸੋ ਘੜੀਆਂ ਜ਼ਿੰਦਗੀ ਦੀਆਂ ਬਹੁਤ ਲੰਘ ਚੁੱਕੀਆਂ ਨੇ, ਕਿੰਨੀਆਂ ਕੁ ਸਫਲ ਨੇ? ਅਸਲ ਦੇ ਵਿੱਚ ਕਿੰਨੀਆਂ ਕੁ ਸਫਲ ਨੇ? ਜਿਹੜੀ ਸਾਈਂ ਦੀ ਯਾਦ ਵਿੱਚ ਘੜੀ ਗੁਜ਼ਰੀ, ਉਹੀ ਸਫਲ ਹੈ। ਬਾਕੀ ਫਰਜ਼, ਧਿਆਨ ਦੇਣਾ, ਬਾਕੀ ਸਾਰੇ ਫਰਜ਼ ਅਸੀਂ ਨਿਭਾ ਰਹੇ ਹਾਂ, ਸਾਰੀ ਦੁਨੀਆ ਨਿਭਾ ਰਹੀ ਹੈ। ਮੈਂ ਆਪਣੇ ਨਿਆਣਿਆਂ ਨੂੰ ਕਮਾ ਕੇ ਦੇ ਰਿਹਾ, ਕੋਈ ਅਹਿਸਾਨ ਨਹੀਂ ਕਰ ਰਿਹਾ, ਮੇਰਾ ਫਰਜ਼ ਹੈ। ਠੀਕ ਹੈ ਜੀ, ਮੇਰਾ ਫਰਜ਼ ਹੈ। ਮੈਂ ਕਿਸੇ ਖੇਤਰ ਦੇ ਵਿੱਚ ਕੋਈ ਡਿਊਟੀ ਜਾਂ ਕੋਈ ਵੀ ਬੰਦਾ ਕੁਝ ਕਰ ਰਿਹਾ ਹੈ, ਇਹ ਫਰਜ਼ ਹੈ। ਤੇ ਜਿਹੜਾ ਪ੍ਰਮਾਤਮਾ ਦੀ ਯਾਦ ਦੇ ਵਿੱਚ, ਸੇਵਾ ਦੇ ਸਿਮਰਨ ਦੇ ਵਿੱਚ ਜੀਵਨ ਬਤੀਤ ਹੋਣਾ, ਉਹਨੂੰ ਹੀ ਸਫਲ ਘੜੀ ਕਿਹਾ ਜਾਂਦਾ ਹੈ। ਸੋ ਜਿੰਨੇ ਅਸੀਂ ਬੈਠੇ ਹਾਂ, ਸਾਡੀਆਂ ਸਾਰਿਆਂ ਦੀਆਂ ਘੜੀਆਂ ਇਸ ਵੇਲੇ ਸਫਲ ਹੋ ਰਹੀਆਂ ਹਨ ਔਰ ਸਫਲ ਹੋ ਜਾਣ, ਇਹ ਸਾਡੀ ਅਰਦਾਸ ਹੈ ਸਾਰਿਆਂ ਦੀ। ਸਾਡਾ ਪੜ੍ਹਿਆ ਸੁਣਿਆ ਥਾਏ ਪੈ ਜਾਵੇ, ਭਾਗ ਲੱਗ ਜਾਣ, ਬੀਜਿਆ ਬੀਜ ਪ੍ਰਫੁੱਲਤ ਹੋ ਜਾਏ, ਇਹ ਅਸੀਂ ਆਸ ਕਰਦੇ ਹਾਂ ਮਹਾਰਾਜ, ਬੀਜ ਖਰਾਬ ਨਾ ਹੋਵੇ, ਬੀਜ ਚੜ੍ਹਦੀ ਕਲਾ ਵਿੱਚ ਜਾਏ, ਇਹ ਬਹੁਤ ਫਲ ਦੇਵੇ, ਇਹ ਬਹੁਤ ਰੁੱਖ ਪੈਦਾ ਕਰੇ, ਇਹ ਬਹੁਤ ਜ਼ਿਆਦਾ ਅੱਗੇ ਜਾਵੇ। ਸੋ ਜਾਂਦਾ ਹੈ। ਸੋ ਗੁਰੂ ਸਾਹਿਬ ਮਿਹਰ ਕਰਨ। ਅੱਜ ਦਾ ਸ਼ਬਦ, ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਜੇ ਇਹਦਾ ਸਿੱਧਾ ਹੀ ਅਰਥ ਕਰਨਾ ਹੋਵੇ ਵੀ ਸਾਨੂੰ ਸਾਰਿਆਂ ਨੂੰ ਮਹਾਰਾਜ ਨੇ ਵਧਾਈਆਂ ਦਿੱਤੀਆਂ, ਕਿਉਂਕਿ ਅਸੀਂ ਮਹਾਰਾਜ ਦੇ ਦਰਸ਼ਨ ਕਰ ਲਏ। ਮੁੱਕ ਗਿਆ ਅਰਥ? ਕਦੀ ਵੀ ਨਹੀਂ। ਪਹਿਲੀ ਗੱਲ ਤੇ ਮਹਾਰਾਜ ਨੇ ਕਿਹਾ, ਗੁਰਸਿੱਖਾਂ, ਗੁਰਸਿੱਖਾਂ ਮਨ ਵਧਾਈਆਂ। ਜਿਹੜਾ ਗੁਰੂ ਦਾ ਸਿੱਖ ਹੈ, ਉਹਨੂੰ ਵਧਾਈ ਦਿੱਤੀ ਹੈ। ਜਿਹਦੇ ਘਰ ਵਾਜੇ ਹੀ ਨਹੀਂ ਵੱਜੇ, ਉਹਨੂੰ ਕਾਹਦੀ ਵਧਾਈ ਜੀ? ਧਿਆਨ ਦੇਣਾ, ਜਿਹਦੇ ਘਰ ਘੋੜੀਆਂ ਸੁਹਾਗ ਗਾਏ, ਵਧਾਈਆਂ ਤੇ ਉਹਨੂੰ ਹੀ ਮਿਲਣੀਆਂ ਨੇ। ਜਿਹਨੇ ਵਿਆਹ ਧਰਿਆ ਧੀ ਪੁੱਤ ਦਾ, ਵਧਾਈਆਂ ਤੇ ਉਹਨੂੰ ਹੀ ਮਿਲਣੀਆਂ ਨਾ। ਜਿਸ ਨੇ ਕੋਈ ਸਫਲਤਾ ਪ੍ਰਾਪਤ ਕੀਤੀ, ਵਧਾਈਆਂ ਤੇ ਉਹਨੂੰ ਹੀ ਮਿਲਣੀਆਂ ਨੇ ਨਾ। ਤੇ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰਸਿੱਖ ਹੈ, ਮਹਾਰਾਜ ਕਹਿੰਦੇ ਉਹਨੂੰ ਵਧਾਈਆਂ। ਇਹਦਾ ਮਤਲਬ ਬਾਕੀਆਂ ਨੂੰ ਨਹੀਂ, ਬਾਕੀ ਵੀ ਗੁਰੂ ਦੀ ਸਿੱਖਿਆ ਤੇ ਚੱਲਣ ਤੇ ਉਹਨਾਂ ਨੂੰ ਵੀ ਵਧਾਈਆਂ। ਠੀਕ ਹੈ, ਜਿਹੜੇ ਗੁਰੂ ਦੀ ਸਿੱਖਿਆ ਤੇ ਚੱਲਣਗੇ, ਉਹ ਗੁਰਸਿੱਖ ਨੇ, ਤੇ ਉਹਨਾਂ ਗੁਰਸਿੱਖਾਂ ਨੂੰ ਵਧਾਈਆਂ ਹੈ। ਠੀਕ ਹੈ ਜੀ। ਵਧਾਈਆਂ ਦਾ ਮਤਲਬ ਵੀ ਅਰਦਾਸ ਹੁੰਦੀ ਵੀ ਇਹ ਵਧੇ ਫੁੱਲੇ, ਇਹ ਪੀੜ੍ਹੀ ਵਧੇ, ਦੁੱਧੀ ਪੁੱਤੀ ਫੁੱਲੇ, ਸਾਰੀਆਂ ਚੀਜ਼ਾਂ ਇਹਦੇ ਜੀਵਨ ਦੇ ਵਿੱਚ ਸੇਵਾ ਸਿਮਰਨ ਵਧੇ, ਬਰਕਤ ਵਧੇ, ਬਖਸ਼ਿਸ਼ ਹੋਵੇ। ਵਧਾਈਆਂ ਦਾ ਮਤਲਬ ਇਹ ਹੁੰਦਾ।
ਤੇ ਜੇ ਹੁਣ ਕਿਸੇ ਨੇ ਗੁਰੂ ਦੇ ਦਰਸ਼ਨ ਕੀਤੇ ਹੀ ਨਾ, ਗੁਰੂ ਨੂੰ ਸਮਰਪਿਤ ਹੋਇਆ ਹੀ ਨਾ, ਗੁਰੂ ਨੂੰ ਬਾਣੀ ਰਾਹੀਂ ਦੇਖਿਆ ਹੀ ਨਾ, ਤੇ ਫਿਰ ਵਧਾਈਆਂ ਤੇ ਉਹਨੂੰ ਹੈ ਜਿਸ ਨੇ ਗੁਰੂ ਨੂੰ ਡਿੱਠਾ। ਜਿਨ੍ਹਾਂ ਨੇ ਗੁਰੂ ਦੇ ਦੀਦਾਰ ਕੀਤੇ, ਗੁਰਸਿੱਖਾਂ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿੱਠਾ ਰਾਮ ਰਾਜੇ। ਆ ਫੌਜੀ ਵੀਰ ਬੈਠੇ ਆ ਨਾ, ਕਈਆਂ ਦੀ ਰੰਗਰੂਟੀ ਚੱਲਦੀ ਹੁੰਦੀ ਸੀ ਤੇ ਫੌਜੀ ਕੋਲੋਂ ਕਿਸੇ ਨੇ ਛੁੱਟੀ ਆ ਜਾਣਾ ਨਾ ਤੇ ਘਰ ਆਉਣਾ ਤੇ ਪਤਾ ਲੱਗ ਜਾਣਾ ਵੀ ਮੇਰੇ ਪੁੱਤ ਦੇ ਨਾਲ ਇਹ ਭਰਤੀ ਹੈ। ਮੈਂ ਦੇਖਿਆ, ਇਹ ਮੇਰੇ ਪੁੱਤ ਦੇ ਨਾਲ ਰੰਗਰੂਟੀ ਕਰਦਾ ਜਾਂ ਮੇਰੇ ਪੁੱਤ ਦੇ ਨਾਲ ਇਹ ਮਤਲਬ ਨੌਕਰੀ ਕਰਦਾ। ਉਹਦਾ ਨਾ, ਉਹਦੀ ਇੱਜ਼ਤ, ਉਹਨੂੰ ਪਿਆਰ, ਉਹ ਮਾਵਾਂ ਨੂੰ ਮੈਂ ਦੇਖਿਆ ਆਪਣੇ ਪੁੱਤਰ ਵਾਂਗੂ ਦਿੰਦੀਆਂ ਵੀ ਇਹ ਉਹਦੇ ਨਾਲ ਉੱਥੇ ਹੈ। ਉਹ ਕਹਿੰਦੀਆਂ, ਮੇਰੇ ਪੁੱਤ ਦਾ ਹਾਲ ਚਾਲ ਸੁਣਾ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਮੇਰੇ ਸੁਣਾ। ਫਿਰ ਉਹ ਸੁਣਾਉਂਦਾ ਵੀ ਤੁਹਾਡਾ ਬੱਚਾ ਠੀਕ ਹੈ, ਰੰਗਰੂਟੀ ਵਧੀਆ ਕਰ ਰਿਹਾ, ਜੌਬ ਚੰਗੀ ਕਰ ਰਿਹਾ। ਫਿਰ ਉਹਨੂੰ ਉਹ ਪੰਜੀਰੀ ਬਣਾ ਕੇ ਦਿੰਦੀ, ਪਿੰਨੀਆਂ ਬਣਾ ਕੇ ਦਿੰਦੀ, ਦਾਣੇ ਬਣਾ ਕੇ ਦਿੰਦੀ, ਮੇਰੇ ਪੁੱਤ ਲਈ ਲੈ ਜਾ। ਜਿਹੜਾ ਸੁਨੇਹਾ ਦਿੰਦਾ ਹੈ ਨਾ ਕਿਸੇ ਨੂੰ, ਜਿਹੜਾ ਕੋਈ ਸੁਨੇਹਾ ਦਿੰਦਾ ਤੇ ਫਿਰ ਉਹਨੂੰ ਐਦਾਂ ਦਾ ਪਿਆਰ ਤੇ ਸਤਿਕਾਰ ਦਿੱਤਾ ਜਾਂਦਾ। ਹੁਣ ਅਗਲੀ ਪੰਕਤੀ ਵਿੱਚ ਇਹੀ ਵਿਚਾਰ ਹੈ। ਕਹਿੰਦੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾਂ ਮਨ ਮਿੱਠਾ। ਜੇ ਕੋਈ ਮਨੁੱਖ ਰੱਬ ਦੀ ਗੱਲ ਸੁਣਾਵੇ ਤੇ ਉਹ ਬਹੁਤ ਹੀ ਪਿਆਰਾ ਹੁੰਦਾ ਤੇ ਬਹੁਤ ਹੀ ਮਿੱਠਾ ਤੇ ਸੋਹਣਾ ਲੱਗਣਾ ਚਾਹੀਦਾ। ਮਿੱਠਾ ਸੋਹਣੇ ਦਾ ਮਤਲਬ ਕੋਈ ਹੋਰ ਨਹੀਂ, ਮਤਲਬ ਉਹਦਾ ਅਦਬ ਇੰਨਾ ਕੁ ਹੋਣਾ ਚਾਹੀਦਾ ਰੱਬ ਵਰਗਾ। ਇਹ ਕਿਤੇ ਨਾ ਕਿ ਭਾਈ ਸਾਹਿਬ ਆਪਣੀ ਗੱਲ ਕਰਨ ਲੱਗੇ, ਨਹੀਂ। ਕੋਈ ਵੀ ਦੁਨੀਆ ਦੇ ਵਿੱਚ ਰੱਬ ਦਾ ਸੁਨੇਹਾ ਦੇਵੇ, ਕੋਈ ਚੰਗੇ ਰਾਹ ਪਾਵੇ, ਉਹਨੂੰ ਬਹੁਤ ਮਿੱਠਾ ਬੋਲਣਾ ਚਾਹੀਦਾ, ਉਹਨੂੰ ਰੱਬ ਵਰਗਾ ਸਤਿਕਾਰ ਦੇਣਾ ਚਾਹੀਦਾ। ਜਿਵੇਂ ਮੈਂ ਤੁਹਾਨੂੰ ਇੱਕ ਫੌਜੀ ਦੀ ਉਦਾਹਰਨ ਦਿੱਤੀ ਹੈ, ਕਿਉਂਕਿ ਮੇਰੇ ਮਾਲਕ ਦਾ ਸੁਨੇਹਾ, ਮੇਰੇ ਘਰ ਦਾ, ਮੇਰੇ ਮਾਲਕ ਦੇ ਘਰ ਦਾ ਥਹੁ ਪਤਾ, ਮੇਰੇ ਮਾਲਕ ਦੇ ਘਰ ਦੇ ਬਾਰੇ ਉਹ ਦੱਸ ਰਿਹਾ ਹੈ। ਬਹੁਤ ਵੱਡੀ ਚੀਜ਼ ਹੈ ਇਹ। ਇਸ ਕਰਕੇ ਜੋ ਵੀ ਕੋਈ ਵੀ ਰੱਬ ਦੀ ਗੱਲ ਸੁਣਾਵੇ, ਚਾਹੇ ਤੁਹਾਡੇ ਵਿੱਚੋਂ ਇੱਕ ਦੂਜੇ ਨੂੰ ਕੋਈ ਸੁਣਾਵੇ, ਉਹਨੂੰ ਬਹੁਤ ਪਿਆਰ, ਸਤਿਕਾਰ ਤੇ ਨਿਮਰਤਾ ਦੇ ਵਿੱਚ ਤੇ ਮਿੱਠਾ ਬੋਲਣਾ ਚਾਹੀਦਾ। ਉਹ ਗੁਰਸਿੱਖ ਪਿਆਰਾ ਲੱਗਣਾ ਚਾਹੀਦਾ। ਉਹ ਗੁਰਸਿੱਖ ਪਿਆਰਾ ਲੱਗਣਾ ਚਾਹੀਦਾ ਜਿਹੜਾ ਉਸ ਰੱਬ ਦੀ ਗੱਲ ਸੁਣਾਵੇ, ਪਿਆਰਾ ਲੱਗਣਾ ਚਾਹੀਦਾ। ਸੋ ਜਦੋਂ ਅਸੀਂ ਉਸ ਨੂੰ ਮਤਲਬ ਪਿਆਰ ਤੇ ਸਤਿਕਾਰ ਦੇਵਾਂਗੇ, ਫਿਰ ਉਹਦੀ ਗੱਲ ਕੁਦਰਤੀ, ਉਹਦਾ ਸੁਣਾਇਆ ਜਿਹੜਾ ਨਾ, ਫਿਰ ਉਹ ਨਾ ਬਖਸ਼ਿਸ਼ ਦੇ ਵਿੱਚ ਫੇਰ ਉਹ ਚੱਲਦਾ ਹੈ। ਜਿਵੇਂ ਅਸੀਂ ਕਹਿੰਦੇ ਆ ਵੀ ਇਹ ਕੀਮਤੀ ਚੀਜ਼ ਹੈ ਯਾਰ, ਇਹਦੀ ਕਦਰ ਨਹੀਂ ਤੁਸੀਂ ਬੱਚਿਓ ਕਰਦੇ। ਪਰਿਵਾਰ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਸਾਂਭ ਕੇ ਨਹੀਂ ਰੱਖਦੇ, ਇਹ ਕਿੰਨੇ ਮੈਂ ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਲਈ ਹੈ। ਜਦੋਂ ਕੋਈ ਚੀਜ਼ਾਂ ਨੂੰ ਇਗਨੋਰ ਕਰਦਾ, ਕੀਮਤੀ ਚੀਜ਼ਾਂ ਨੂੰ ਇਗਨੋਰ ਕਰਦਾ, ਨੁੱਕਰਾਂ ਵਿੱਚ, ਖੂੰਜਿਆਂ ਦੇ ਵਿੱਚ ਕੁਆੜ ਵਾਂਗੂ ਰੱਖ ਦਿੰਦਾ, ਉਹ ਚੀਜ਼ ਦੀ ਕਦਰ ਨਹੀਂ ਗਈ ਤੇ ਕੁਦਰਤ ਉਹਨੂੰ ਬਖਸ਼ਿਸ਼ ਨਹੀਂ ਦਿੰਦੀ। ਉਹਦੇ ਵਿੱਚੋਂ ਜਿਹੜਾ ਨਫਾ ਮਿਲਦਾ, ਉਹ ਨਹੀਂ ਮਿਲਦਾ। ਆਹ ਧੂਫ ਬੱਤੀ ਆ ਸਾਡੇ, ਇਹ ਸੇਠ ਲੋਕ ਕਿਉਂ ਕਰਦੇ? ਅਸੀਂ ਵੀ ਹੁਣ ਚਲੋ ਕਰਨ ਲੱਗ ਪਏ, ਪੰਜਾਬੀ ਦੁਕਾਨਦਾਰ। ਉਹ ਕਿਉਂ ਪੂਜਾ ਕਰਦੇ, ਕਿਉਂ ਧੂਫਾਂ ਅਗਰਬੱਤੀਆਂ ਧੁਖਾਉਂਦੇ ਵੱਟਿਆਂ ਨੂੰ, ਹੋਰ ਚੀਜ਼ਾਂ ਨੂੰ, ਤੇ ਜਿਹੜੇ ਕੋਈ ਹੋਰ ਵੀ ਕਿਸੇ ਵੀ ਫੀਲਡ ਵਿੱਚ ਉਹ ਇੱਦਾਂ ਪੂਜਾ ਕਰਦੇ ਨੇ, ਕਿਉਂ? ਮਤਲਬ ਸਤਿਕਾਰ ਕਰਦੇ ਨੇ। ਹੁਣ ਉਹਨੇ ਲੋਹੇ ਦੇ ਵੱਟੇ ਨੇ ਕੋਈ ਰੋਟੀ ਥੋੜ੍ਹਾ ਪਕਾ ਕੇ ਦੇਣੀ ਹੈ। ਕੰਡਾ ਜਿਹੜਾ ਹੈ, ਉਹਨੇ ਕੋਈ ਕੁਛ ਦੇਣਾ ਥੋੜ੍ਹਾ, ਤੇ ਲੋਹੇ ਦਾ ਇੱਕ ਧਾਤ ਹੈ। ਪਰ ਜ਼ਿਹਨ ਦੇ ਵਿੱਚ ਆ ਵੀ ਇਹਦੇ ਵਿੱਚੋਂ ਸਾਨੂੰ ਰਿਜ਼ਕ ਮਿਲ ਰਿਹਾ ਹੈ, ਇਹਦੀ ਕਦਰ ਕਰਨੀ ਹੈ। ਇਹ ਤੇ ਕੋਈ ਗਲਤ ਮਤਲਬ ਹੱਥ ਨਾ ਲੱਗ ਜਾਏ, ਇਹਦੇ ਤੇ ਕੋਈ ਮਤਲਬ ਗਲਤ ਛਿੱਟਾ ਨਾ ਪੈ ਜਾਏ, ਮਤਲਬ ਉਹਦੀ ਅਸੀਂ ਪੂਜਾ ਕਰਦੇ ਹਾਂ। ਤੇ ਐਦੀ ਮਹਾਰਾਜ ਕਹਿੰਦੇ, ਜਦੋਂ ਕੀਮਤੀ ਰੱਬ, ਸਭ ਤੋਂ ਦੁਨੀਆ ਦੇ ਵਿੱਚ ਕੀਮਤੀ ਗੱਲ ਹੈ ਰੱਬ ਦੀ। ਜਿਹੜਾ ਰੱਬ ਦੀ ਗੱਲ ਕਰਦਾ ਹੈ, ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਹੁਣ ਇਹ ਵੀ ਲਿਖਿਆ ਵੀ ਜਿਹੜਾ ਰੱਬ ਦੀ ਗੱਲ ਸੁਣਾਉਂਦਾ ਹੈ, ਕੋਈ ਕਰ ਗੱਲ ਸੁਣਾਵੇ ਹਰਨਾਮ ਕੀ, ਜੋ ਪੰਕਤੀ ਆਈ ਉਹਦੇ ਮੁਤਾਬਕ ਵਿਚਾਰ ਹੈ। ਜਿਹੜਾ ਰੱਬ ਦੀ ਗੱਲ ਸੁਣਾਵੇ, ਉਹਨੂੰ ਉਹਦੇ ਵੱਟੇ ਕੀ ਦੇਣਾ ਚਾਹੀਦਾ? ਇਹ ਵੀ ਵਿਚਾਰ ਹੈ ਤੇ ਇਹ ਵੀ ਲਿਖਿਆ ਹੋਇਆ। ਮਹਾਰਾਜ ਜੀ ਕਹਿੰਦੇ, ਉਹਨੂੰ ਸੁਣਾਉਣ ਦੇ ਵੱਟੇ ਪਤਾ ਕੀ ਦੇਣਾ ਚਾਹੀਦਾ? ਸੁਣ। ਅਸੀਂ ਤੇ ਇੱਦਾਂ ਰੱਖੀਆਂ ਨਾ, ਭੇਟਾਵਾਂ ਬੰਨ੍ਹੀਆਂ ਨਾ ਵੀ ਇੰਨੇ ਪੈਸੇ ਦੇ ਦਿਓ, 10, 20, 50, 100, 1100, 11,000, 51,000 ਆਹ ਦੇ ਦਿਓ। ਮਹਾਰਾਜ ਜੀ ਕਹਿੰਦੇ ਇਹ ਨਹੀਂ, ਇਹ ਤੇ ਕੁਝ ਵੀ ਨਹੀਂ ਉਹਦੇ ਅੱਗੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ, ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸ਼ਾ। ਮਹਾਰਾਜ ਕਹਿੰਦੇ ਉਹ ਜਿਹੜੀ ਕੀਮਤੀ ਚੀਜ਼ ਹੈ, ਉਹਦੇ ਬਦਲੇ ਤੇ ਤੂੰ ਆਪਣਾ ਸਭ ਕੁਝ ਭੇਟ ਕਰ ਦੇਵੇਂ, ਉਹ ਵੀ ਕੀਮਤ ਨਹੀਂ, ਭੇਟਾ ਹੈ। ਧਿਆਨ ਦੇਣਾ, ਮਹਾਰਾਜ ਦੇ ਅੱਗੇ ਸੀਸ ਭੇਟ ਕਰਦੇ ਨੇ ਭਾਈ ਦਇਆ ਸਿੰਘ ਜੀ, ਉਹ ਕੀਮਤ ਨਹੀਂ ਹੈਗੀ। ਕੀਮਤ ਛੱਡੋ, ਉਹਦੀ ਕੀਮਤ ਹੀ ਕੋਈ ਨਹੀਂ, ਪ੍ਰੇਮ ਦੀ ਕੀਮਤ ਹੀ ਕੋਈ ਨਹੀਂ, ਸ਼ਬਦ ਦੀ ਕੀਮਤ ਹੀ ਕੋਈ ਨਹੀਂ। ਤੇ ਉਹ ਸੀਸ ਭੇਟ ਕਰਨ ਤੋਂ ਬਾਅਦ ਵੀ ਉਹਨੂੰ ਸੀਸ ਭੇਟ ਲਿਖਿਆ ਦੁਨੀਆ ਦੇ ਵਿੱਚ। ਆਹ ਹੈ, ਇਹ ਹੈ ਭੇਟਾ। ਪ੍ਰੇਮ ਦੀ ਭੇਟਾ ਸੀਸ, ਪ੍ਰੇਮ ਦੀ ਭੇਟਾ ਤਨ ਮਨ ਧਨ।
ਤੇ ਜਿਹੜਾ ਇਸ ਲੈਵਲ ਦੇ ਨਾਲ ਸੁਣਦਾ ਹੈ, ਜਿਹੜਾ ਇਸ ਲੈਵਲ ਦੇ ਨਾਲ ਬੋਲਦਾ ਹੈ, ਜਿਹੜਾ ਇਸ ਲੈਵਲ ਵਿੱਚ ਰਹਿ ਕੇ ਰਿਸਪੈਕਟ ਕਰਦਾ ਜਾਂ ਦਿੰਦਾ ਹੈ, ਉਹਦੇ ਤੇ ਉਹ ਚੀਜ਼ ਦਾ ਅਸਰ ਬੜੀ ਛੇਤੀ ਹੁੰਦਾ ਹੈ, ਕੁਦਰਤੀ ਹੈ। ਜਿਹੜਾ ਬੰਦਾ ਨਹੀਂ ਚੰਗਾ ਲੱਗਦਾ, ਉਹਦੀ ਗੱਲ ਵੀ ਨਹੀਂ ਚੰਗੀ ਲੱਗਦੀ। ਧਿਆਨ ਦੇਣਾ, ਜਿਹੜਾ ਸਾਨੂੰ ਬੰਦਾ ਹੀ ਨਹੀਂ ਚੰਗਾ ਲੱਗਦਾ, ਉਹਦੀ ਗੱਲ ਕਿੱਥੋਂ ਚੰਗੀ ਲੱਗੇਗੀ? ਗੱਲ ਹੀ ਉਹਦੀ ਚੰਗੀ ਲੱਗੇਗੀ ਜਿਹੜਾ ਬੰਦਾ ਚੰਗਾ ਲੱਗਦਾ ਹੈ। ਤੇ ਗੱਲ ਹੋਵੇ ਰੱਬ ਦੀ ਤੇ ਰੂਹ ਦੇ ਵਿੱਚੋਂ ਆਂਦੀ ਹੋਵੇ ਭਿੱਜ ਕੇ ਅੰਦਰੋਂ, ਤੇ ਫਿਰ ਚੰਗੀ ਲੱਗਣੀ ਚਾਹੀਦੀ ਹੈ। ਉਹ ਗੱਲ ਵੀ ਚੰਗੀ ਲੱਗਣੀ ਚਾਹੀਦੀ ਹੈ, ਵਿਚਾਰ ਵੀ ਚੰਗੀ ਲੱਗਣੀ ਚਾਹੀਦੀ ਹੈ ਤੇ ਸੁਣਾਉਣ ਵਾਲਾ ਵੀ ਚੰਗਾ ਲੱਗਣਾ ਚਾਹੀਦਾ ਹੈ। ਗੱਡੀ ਨੂੰ ਸਰਵਿਸ ਕਰਾਉਂਦੇ ਆਂ ਨਾ, ਧੁਆਨੇ ਆਂ, ਫਾਰਚੂਨਰ ਹੈ, ਡਿਫੈਂਡਰ ਰੱਖੀ ਹੈ, ਕਈ ਤਰ੍ਹਾਂ ਦੀਆਂ ਕਰੋੜਾਂ ਦੀਆਂ। ਕਿਉਂ ਬਈ? ਕੀਮਤੀ ਹੈ ਭਾਈ, ਮਹਿੰਗੀ ਹੈ। ਇਹਨੇ ਸਾਨੂੰ ਆਪਣੀ ਮੰਜ਼ਿਲ ਤੇ ਪਹੁੰਚਾਉਣਾ ਹੈ, ਇਹਨੇ ਸਾਨੂੰ ਐਮਰਜੈਂਸੀ ਲੈ ਕੇ ਜਾਣਾ ਹੈ, ਜਲੰਧਰ ਲੈ ਗਈ, ਲੁਧਿਆਣੇ ਲੈ ਗਈ, ਸਾਡੀ ਬੜੀ ਕੀਮਤੀ ਚੀਜ਼ ਹੈ। ਤੇ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਹਰ ਨਿਮਾਣਿਆ ਮਾਣ ਦੇਵਾ। ਇਹ ਗੁਰਬਾਣੀ ਬਹੁਤ ਕੀਮਤੀ ਸਾਡੀ ਗੱਡੀ ਨਾਲੋਂ ਵੀ, ਸਾਡੇ ਰਿਸ਼ਤਿਆਂ ਨਾਲੋਂ ਵੀ, ਸਾਡੇ ਘਰ ਨਾਲੋਂ ਵੀ। ਬਾਣੀ ਬਹੁਤ ਮਿੱਠੀ ਹੈ। ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਜਿਸ ਦੁਆਰਾ ਬਾਣੀ ਪੜ੍ਹਾਈ ਜਾਂਦੀ ਹੈ, ਜਿਸ ਦੁਆਰਾ ਬਾਣੀ ਸੁਣੀ ਜਾਂਦੀ ਹੈ, ਜਿਸ ਦੁਆਰਾ ਬਾਣੀ ਮੰਨੀ ਜਾਂਦੀ ਹੈ, ਉਹਦਾ ਰੂਪ ਹੈ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰ ਸਿੱਖਾਂ ਮਨ ਮਿੱਠਾ। ਕੱਲ੍ਹ ਵੀ ਪੜ੍ਹਿਆ ਸੀ, ਜੋ ਦਿਸੈ ਗੁਰ ਸਿੱਖੜਾ, ਜਿਹਨਾਂ ਨੂੰ ਮਿੱਠਾ ਲੱਗਿਆ। ਧੀ ਵਿਆਹੀ ਹੋਵੇ ਤੇ ਜਿਹੜਾ ਸਾਹਮਣੇ ਵਾਲਾ ਕੁੜਮ ਹੈ, ਮੁੰਡੇ ਦਾ ਪਿਓ, ਤੇ ਉਹ ਕੁੜੀ ਦੇ ਪਿਓ ਦੇ ਆ ਕੇ ਚਰਨਾਂ ਵਿੱਚ ਮੱਥਾ ਟੇਕੇ, ਮਤਲਬ ਵੀ ਤੁਸੀਂ ਮੇਰੇ ਗੁਰੂ ਹੋ। ਧਿਆਨ ਦੇਣਾ, ਗੁਰੂ ਅੰਗਦ ਦੇਵ ਜੀ ਦੀ ਧੀ ਵਿਆਹੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਨਾਲ, ਉਹ ਕੁੜਮ ਹੋ ਗਏ। ਤੇ ਮੁੰਡੇ ਵਾਲੇ ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀ ਥੋੜ੍ਹੀ ਜਿਹੀ ਉੱਪਰਲਾ ਲੈਵਲ ਹੁੰਦਾ ਹੈ, ਲੜਕੀ ਵਾਲਿਆਂ ਤੋਂ ਛੋਟਾ। ਸਾਡੀ ਇਹ ਗਲਤ ਮਾਨਸਿਕਤਾ ਜਿਹੜੀ ਹੈ। ਤੇ ਉਧਰ ਮੁੰਡੇ ਵਾਲਾ ਹੈ, ਭਤੀਜਾ ਹੈ ਗੁਰੂ ਅਮਰਦਾਸ ਜੀ ਦਾ, ਨਹੀਂ ਤੇ ਟੌਰ ਨਾਲ ਜਾਂਦੇ ਉਹਨਾਂ ਦੀ ਬੇਟੀ ਦੇ ਨਾਲ, ਭਈ ਮੈਂ ਟੌਰ ਨਾਲ ਜਾਨਾ। ਨਹੀਂ, 37 ਸਾਲ ਦੇ ਗੁਰੂ ਅੰਗਦ ਦੇਵ ਜੀ, 62 ਸਾਲ ਦਾ ਬਾਬਾ ਅਮਰਦਾਸ, ਉਹ ਵੀ ਭਤੀਜ ਨੂੰ ਕਹਿ ਦਈਏ ਵੀ ਉਹ ਮਤਲਬ ਲੜਕੇ ਵਾਲਾ, ਤੇ ਆਪਣੇ ਕੁੜਮ ਦੇ ਚਰਨਾਂ ਵਿੱਚ ਜਾ ਕੇ, 37 ਸਾਲ ਯੰਗ, ਇੱਕ ਬਜ਼ੁਰਗ 37 ਸਾਲ ਦੇ ਚਰਨਾਂ ਦੇ ਵਿੱਚ, ਉਸ ਰੱਬ ਦੇ ਪਿਆਰੇ ਦੇ ਚਰਨਾਂ ਦੇ ਵਿੱਚ ਮੱਥਾ ਟੇਕਦਾ ਹੈ।
ਕਹਿੰਦਾ, ਮੈਨੂੰ ਇਹ ਰੁਪਈਆ ਨਹੀਂ ਚਾਹੀਦਾ, ਮੈਨੂੰ ਇਹ ਖੇਸ ਨਹੀਂ ਚਾਹੀਦਾ ਮਿਲਣੀ ਵਾਲਾ, ਮੈਨੂੰ ਕੀ ਚਾਹੀਦਾ? ਮੇਰੇ ਨਾ ਲੋਕ ਪਰਲੋਕ ਦੇ ਪਰਦੇ ਕੱਜ ਲਈਂ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਬਾਬਾ ਅਮਰਦਾਸ ਜੀ ਸੀ ਉਦੋਂ, ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ, ਮਹਾਰਾਜ ਉਹ ਮਿਲਣੀ ਕਰਨ ਲੱਗੇ, ਕਹਿੰਦੇ ਵੀ ਆਏ ਨੇ ਕੁੜਮ ਸਾਹਿਬ, ਮਿਲਣੀ ਕਰਦੇ ਆ, ਉੱਤੇ ਰੱਖਦੇ ਸੀ ਪੈਸਾ ਵੀ, ਰੁਪਈਆ ਜਾਂ ਖੇਸ ਰੱਖਦੇ ਸੀ ਪਹਿਲਾਂ, ਹੁਣ ਕੰਬਲ ਚੱਲਦੇ ਨੇ। ਕਹਿੰਦੇ, ਨਹੀਂ, ਮੈਨੂੰ ਇਹ ਲੀੜੇ ਨਹੀਂ ਚਾਹੀਦੇ, ਮੇਰੇ ਪਰਦੇ ਕੱਜਣੇ ਲੋਕ ਪਰਲੋਕ ਦੇ, ਉਹ ਲੀੜਾ ਮੈਨੂੰ ਦਿਓ। ਮੈਨੂੰ ਇਹ ਧਨ ਰੁਪਈਆ ਨਹੀਂ ਚਾਹੀਦਾ, ਮੈਨੂੰ ਨਾਮ ਧਨ ਦਿਓ। ਹੁਣ ਨਾ ਇੱਥੇ ਉਮਰਾਂ ਦੀ ਗੱਲ ਹੈ, ਨਾ ਕੋਈ ਹੋਰ ਹੈ, ਇੱਥੇ ਤੇ ਗੁਣ ਦੀ ਗੱਲ ਹੈ। ਆ ਮੈਂ 25-30 ਸਾਲ ਦੀਆਂ ਧੀਆਂ ਦੇਖਦਾ ਪਿਆ, IPS, IAS, ਵੱਡੇ ਵੱਡੇ 50-50 ਸਾਲ ਦੇ ਉਮਰਾਂ ਦੇ ਨੂੰ ਸਲੂਟ ਮਾਰਦੇ ਨੇ। ਬੜਾ ਮਨ ਖੁਸ਼ ਹੁੰਦਾ। ਕਿਹਨੂੰ? ਉਹਦੇ ਅਹੁਦੇ ਨੂੰ। ਅਹੁਦੇ 'ਚ ਬੜੀ ਤਾਕਤ ਹੈ, ਬਖਸ਼ਿਸ਼ ਹੈ। ਧਿਆਨ ਦੇਣਾ। ਕੋਈ ਕਹਿੰਦਾ ਉਹ ਸ਼ਹੀਦਾਂ ਦੀ ਗੱਦੀ ਤੇ ਬੈਠਾ ਜੀ, ਵੈਰੀ ਗੁੱਡ, ਬੜੀ ਚੰਗੀ ਗੱਲ, ਸੇਵਾ ਕਰਦਾ ਹੋਏਗਾ। ਉਹ ਪੀਰਾਂ ਦੇ ਬੈਠਾ ਜੀ, ਉੱਥੇ ਬੜੀ ਸੇਵਾ ਕਰਦਾ, ਚੰਗੀ ਗੱਲ ਹੈ। ਤੇ ਜਿਹੜਾ ਇਸ ਦੀ ਗੋਦ ਵਿੱਚ ਬੈਠਾ, ਉਹ ਹੋਰ ਛੋਟੀ ਗੱਲ ਹੈ? ਜਿਹੜੇ ਆਮ, ਸਾਨੂੰ ਨਹੀਂ ਪਤਾ ਉਹਨਾਂ ਦਾ ਇਤਿਹਾਸ ਕੀ ਹੈ। ਸਾਡੀ ਮਾਨਤਾ ਹੈ ਉਹਨਾਂ ਤੇ, ਬਾਬਾ ਆਉਂਦਾ ਹੈ, ਬੜੀ ਵਧੀਆ ਗੱਲ ਵੀ ਆਉਂਦਾ ਹੋਏਗਾ, ਚੰਗੀ ਗੱਲ ਹੈ। ਉਹ ਜਿਹੜਾ ਇੱਥੇ 20 ਸਾਲ ਤੋਂ, 30 ਸਾਲ ਤੋਂ ਗੋਦ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਕਦੀ ਮਨ ਬਣਿਆ ਵੀ ਉਹਦੇ ਵਿੱਚ ਵੀ ਕੁਛ ਵਾਪਰਦਾ ਹੈ? ਜਿੱਦਣ ਇਹ ਪਤਾ ਲੱਗ ਗਿਆ ਨਾ ਵੀ ਹਾਂ ਵਾਪਰਦਾ ਹੈ, ਗੱਲ ਉਦਣ ਬਣੇਗੀ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾ ਮਨ ਮਿੱਠਾ। ਜਦ ਇਹ ਸਮਾਂ ਬਣਦਾ ਨਾ, ਤੁਸੀਂ ਆਮ ਨਹੀਂ ਇੱਥੇ ਬੈਠੇ। ਇੱਥੇ ਮੈਂ ਕੋਈ ਸਰਦਾਰ ਗੁਰਵਿੰਦਰ ਸਿੰਘ ਨਹੀਂ ਬੈਠਾ, ਜਾਂ ਤੁਸੀਂ ਕੋਈ ਧੰਨਾ ਸਿੰਘ, ਮੰਨਾ ਸਿੰਘ ਨਹੀਂ ਬੈਠੇ। ਇੱਥੇ ਰੱਬ ਦੀਆਂ ਰੂਪ ਰੂਹਾਂ ਬੈਠੀਆਂ ਹੋ ਤੁਸੀਂ, ਬਹੁਤ ਉੱਚਾ ਲੈਵਲ ਹੈ ਆਪ ਜੀ ਦਾ। ਇਹ ਮੈਨੂੰ ਵੀ ਨਹੀਂ ਪਤਾ ਤੇ ਤੁਹਾਨੂੰ ਵੀ ਨਹੀਂ ਪਤਾ। ਇੱਥੇ ਸਤ ਸੰਗਤ ਦੇ ਰੂਪ ਦੇ ਵਿੱਚ ਸਭ ਤੋਂ ਵੱਡੀ ਮਹਾਨਤਾ ਸੰਗਤ ਨੂੰ, ਅਸੀਂ ਬਹੁਤ ਵੱਡੇ ਲੈਵਲ ਵਾਲੇ ਇੱਥੇ ਬੈਠੇ ਹਾਂ। ਸਾਨੂੰ ਆਪਣੇ ਆਪ ਨੂੰ ਆਮ ਨਹੀਂ ਸਮਝਣਾ ਚਾਹੀਦਾ ਵੀ ਅਸੀਂ ਆਮ ਬੈਠੇ ਹਾਂ। ਨਹੀਂ, ਇਹ ਸੱਚਖੰਡ ਹੈ, ਸੱਚਖੰਡ। ਤਹਾਂ ਬੈਕੁੰਠ ਜਹ, ਤਹਾਂ ਬੈਕੁੰਠ ਜਹ ਕੀਰਤਨ ਤੇਰਾ। ਕੀਰਤਨ ਦਾ ਮਤਲਬ ਢੋਲਕੀਆਂ ਛੈਣੇ ਵਾਲਾ ਨਹੀਂ। ਰੱਬ ਦੀ ਕੀਰਤੀ ਸਿਫਤ ਕਿਸੇ ਵੀ ਤਰੀਕੇ ਨਾਲ ਹੋਵੇ ਤੇ ਉਸ ਵੇਲੇ ਸਤਸੰਗ ਜੀ ਸਾਰੇ ਅਸੀਂ ਸੱਚਖੰਡ ਵਾਸੀ ਹਾਂ। ਇਸ ਵੇਲੇ ਸੱਚਖੰਡ ਵਾਸੀ, ਮਤਲਬ ਸੱਚਖੰਡ ਦੇ ਵਿੱਚ ਬੈਠੇ ਹਾਂ, ਉੱਥੇ ਵਾਸ ਕਰ ਰਹੇ ਹਾਂ। ਸੋ ਇਸ ਕਰਕੇ ਸੋ ਮਹਾਰਾਜ ਜੀ ਕਹਿੰਦੇ ਨੇ, ਹਰ ਦਰਗਹਿ ਗੁਰਸਿੱਖ ਪਿਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਮਹਾਰਾਜ ਜੀ ਕਹਿੰਦੇ ਫਿਰ ਇਸ ਤਰ੍ਹਾਂ ਜਿਨ੍ਹਾਂ ਗੁਰਸਿੱਖਾਂ ਤੇ ਫਿਰ ਮਹਾਰਾਜ ਜੀ ਤੁੱਠ ਪੈਂਦੇ ਨੇ, ਮਿਹਰ ਕਰਦੇ ਨੇ, ਉਹਨੂੰ ਦਰਗਾਹ ਬਖਸ਼ਦੇ ਨੇ। ਦਰਗਾਹ ਇੱਕ ਬਹੁਤ ਵੱਡਾ ਸਬਜੈਕਟ ਹੈ, ਸਮਾਂ ਲਾਗੇ ਲਾਗੇ ਹੋ ਰਿਹਾ ਹੈ। ਦਰਗਾਹ ਜਿਉਂਦੇ ਜੀ ਨਾ ਦੇਖੀ ਤੇ ਕਾਹਦੀ ਦਰਗਾਹ? ਮੈਨੂੰ ਕੀ ਪਤਾ, ਮੈਨੂੰ ਨਹੀਂ ਕਿਸੇ ਨੇ ਦੱਸਿਆ ਦਰਗਾਹ ਉਹ ਹੁੰਦੀ ਹੈ, ਐਦਾਂ ਹੁੰਦੀ ਹੈ। ਠੀਕ ਹੈ, ਬਾਣੀ ਦੇ ਵਿੱਚ ਲਿਖਿਆ ਹੈ, ਪਰ ਉਹਨੂੰ ਮਹਾਰਾਜ ਕਹਿੰਦੇ ਤੂੰ ਜਿਉਂਦੇ ਜੀ ਪ੍ਰਗਟ ਕਰਨਾ ਹੈ।
ਜਿਸ ਸੱਚਖੰਡ ਦੀ ਗੱਲ ਕਰਦਾ, ਜਿਸ ਬੇਗਮਪੁਰਾ ਦੀ ਗੱਲ ਕਰਦਾ, ਜਿਸ ਦਸਵੇਂ ਦੁਆਰ ਦੀ ਗੱਲ ਕਰਦਾ, ਜੇ ਜਿਉਂਦੇ ਜੀ ਉਹ ਤੈਨੂੰ ਮਹਿਸੂਸ ਨਾ ਹੋਇਆ, ਫਿਰ ਉਹ ਭੁੱਲ ਭੁਲੇਖੇ ਹੀ ਨੇ ਉੱਥੇ ਵੀ। ਇੱਥੇ ਚੀਜ਼ ਦੀ ਪਹਿਚਾਣ ਹੋਏਗੀ, ਉੱਥੇ ਛੇਤੀ ਪਹਿਚਾਣ ਲਏਗਾ। ਇੱਥੇ ਅੰਗਰੇਜ਼ੀ ਪੜ੍ਹੀ ਹੋਏਗੀ, ਬਾਹਰਲੇ ਮੁਲਕ ਬੋਲ ਲਏਗਾ। ਜੇ ਇੱਥੇ ਨਹੀਂ ਪੜ੍ਹੀ, ਆਈਲੈਟਸ ਕਿਉਂ ਕਰਦੇ ਹੋ? ਡਿਗਰੀ ਤੇ ਹੈ ਨਹੀਂ ਵੈਸੇ ਉਹ। ਆਈਲੈਟਸ ਕਿਉਂ ਕਰਦੇ? ਵੀ ਉੱਥੇ ਗੱਲਬਾਤ ਕੀਤੀ ਜਾਏ। ਜੇ ਇੱਥੇ ਖੱਟੇਗਾ, ਇੱਥੇ ਪਹਿਚਾਣ ਹੋਏਗੀ ਤੇ ਉੱਥੇ ਛੇਤੀ ਪਹਿਚਾਣ ਲਏਗਾ। ਇੱਥੇ ਪਹਿਚਾਣ ਹੀ ਨਾ ਆਈ, ਕਦੇ ਗੁਰੂ ਨੂੰ ਦੇਖਿਆ ਹੀ ਨਹੀਂ, ਸ਼ਬਦ ਦੇ ਦਰਸ਼ਨ ਕੀਤੇ ਨਾ। ਜੇ ਉੱਥੇ ਸਾਨੂੰ ਸ਼ਬਦ ਦਿਸਿਆ, ਇਹ ਸਾਰੀ ਸ੍ਰਿਸ਼ਟੀ ਹੈ, ਦਰਗਾਹ ਜਿਹੜੀ ਸ਼ਬਦ ਹੀ ਹੈ। ਸ਼ਬਦੇ ਧਰਤੀ, ਸ਼ਬਦੇ ਆਕਾਸ਼। ਜਿਹਨੇ ਸ਼ਬਦ ਦੇ ਕਦੀ ਦਰਸ਼ਨ ਨਹੀਂ ਕੀਤੇ, ਸ਼ਬਦ ਨੂੰ ਕਦੀ ਗੁਟਕੇ ਵਿੱਚੋਂ ਨਹੀਂ ਦੇਖਿਆ, ਸ਼ਬਦ ਨੂੰ ਕਦੀ ਪੜ੍ਹਿਆ ਹੀ ਨਾ, ਤੇ ਉਹ ਆਪੇ ਹਨੇਰੇ ਵਿੱਚ ਘੁੰਮਦਾ ਰਹੇਗਾ। ਫਿਰ ਉਹ ਹਨੇਰਾ ਜਿਹਨੂੰ ਜਿੱਥੇ ਲੈ ਕੇ ਜਾਏਗਾ, ਉੱਥੇ ਜਾਏਗਾ। ਹਰ ਦਰਗਹਿ ਗੁਰਸਿੱਖ ਪਹਿਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਿਨ੍ਹਾਂ ਤੇ ਮਹਾਰਾਜ ਜੀ ਦੀ ਮਿਹਰ ਕਰਦਾ, ਉਹਨੂੰ ਫਿਰ ਦਰਗਾਹ ਬਖਸ਼ ਦਿੰਦਾ, ਜਿਉਂਦੇ ਜੀ ਸੱਚਖੰਡ ਦਾ ਰਾਹ ਦੱਸ ਦਿੰਦਾ, ਸੱਚਖੰਡ ਦੀ ਉਹ ਜਿਹੜਾ ਅਹਿਸਾਸ ਹੈ, ਉਹ ਫੀਲਿੰਗ ਜਿਹੜੀ ਦੇ ਦਿੰਦਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਵੁਠਾ। ਸੋ ਸਤਿਗੁਰੂ ਜੀ ਫਰਮਾਨ ਕਰਦੇ ਨੇ ਛੱਕੇ ਦੀ ਆਖਰੀ ਪੰਕਤੀ ਵਿੱਚ ਭਈ ਉਹ ਰੱਬ ਦੇ ਪਿਆਰੇ, ਜਨ ਨਾਨਕ ਹਰ ਹਰ ਹੋਇਆ, ਉਹਦਾ ਭਗਤ ਜਿਹੜਾ ਉਹਦਾ ਰੂਪ ਹੋ ਜਾਂਦਾ। ਕਿਉਂ? ਕਿਉਂਕਿ ਉਹਦੇ ਅੰਦਰ ਪਹਿਰਾ ਲੱਗ ਜਾਂਦਾ ਹੈ ਮਹਾਰਾਜ ਦਾ। ਮਹਾਰਾਜ ਉਹਦੇ ਅੰਦਰ ਵਸ ਜਾਂਦਾ। ਮੈਂ ਜਿਹੜੀ ਬੇਨਤੀ ਕੀਤੀ ਹੈ ਨਾ ਵੀ ਉਹ ਕਹਿੰਦਾ ਮੇਰੇ ਵਿੱਚ ਆ ਵਸਿਆ, ਮਹਾਰਾਜ ਕਹਿੰਦੇ ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਓ। ਜੇ ਨਾਨਕ ਦਾ ਨਾਮ ਭਾਈ ਮਤੀ ਦਾਸ, ਸਤੀ ਦਾਸ ਜੀ ਦੇ ਨਾ ਵਸਿਆ ਹੁੰਦਾ ਤੇ ਕਦੀ ਆਰਾ ਸਹਿ ਹੀ ਨਹੀਂ ਸੀ ਸਕਦਾ, ਚੱਲਣਾ ਹੀ ਨਹੀਂ ਸੀ। ਜੇ ਸਾਰਾ ਕੁਝ ਉਹ ਸਹਿੰਦੇ ਸੀ ਤੇ ਫਿਰ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਜਿਹਦੇ ਘਰ ਵਿੱਚ ਵਸਿਆ, ਉਹਨੂੰ ਸਾਰਾ ਕੁਝ ਚੰਗਾ ਹੀ ਚੰਗਾ, ਵਧੀਆ ਹੀ ਵਧੀਆ ਲੱਗੇਗਾ। ਜਿਹਦਾ ਘਰ ਅੰਦਰੋਂ ਵਸਿਆ ਨਹੀਂ, ਉਹਨੂੰ ਸਾਰਾ ਕੁਝ ਉਜਾੜ ਦਿਸੇਗਾ, ਬਾਣੀ ਵਿੱਚ ਲਿਖਿਆ ਹੋਇਆ। ਸੋ ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਵੁਠਾ। ਸੋ ਉਹਦਾ ਰੂਪ ਹੋ ਜਾਣਗੇ ਜਿਨ੍ਹਾਂ ਦੇ ਮਨ ਦੇ ਵਿੱਚ ਉਹ ਵਸਿਆ ਹੋਇਆ। ਸੋ ਕੱਲ੍ਹ ਨੂੰ ਸ਼ਲੋਕ ਚੱਲਣਾ, ਨਾਨਕ ਫਿੱਕੇ ਬੋਲੀਐ ਤਨ ਮਨ ਫਿੱਕ। ਦਿਓ ਕਿੰਨੇ ਪਿਆਰੇ ਵਿਸ਼ੇ ਨੇ ਔਰ ਸਾਨੂੰ ਸਹੀ ਕਰਦੇ ਨੇ, ਵਿੰਗੇ ਟੇਢਿਆਂ ਨੂੰ ਸਿੱਧੇ ਕਰਦੇ ਨੇ ਇਹ ਵਿਸ਼ੇ। ਗੁਰੂ ਸਾਹਿਬ ਮਿਹਰ ਕਰਨ, ਆਪਣੇ ਬਚਨਾਂ ਰਾਹੀਂ ਸਾਨੂੰ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹਿ, ਸਾਡੇ ਟੋਏ ਟਿੱਬੇ ਪੱਧਰੇ ਕਰਕੇ ਉਪਜਾਊ ਭੂਮੀ, ਹਿਰਦੇ ਰੂਪੀ ਭੂਮੀ, ਹਿਰਦੇ ਰੂਪੀ ਧਰਤੀ ਉਪਜਾਊ ਬਣਾ ਦੇਣ ਤਾਂ ਜੋ ਬੀਜ ਬੀਜ ਸਕੀਏ। ਸੋ ਸੱਚੇ ਪਾਤਸ਼ਾਹ ਮਿਹਰ ਕਰਨੀ, ਜੋ ਆਪ ਜੀ ਨੇ ਸਰਵਣ ਕਰਵਾਇਆ, ਸਭ ਦੇ ਹਿਰਦੇ ਵਿੱਚ ਇਹਦਾ ਗਿਆਨ ਸਦੀਵੀ ਕਰਨਾ। ਮਹਾਰਾਜ ਜੀ, ਤੇਰੇ ਬੱਚੇ ਹਨ ਸਾਰੇ ਹੀ, ਸਾਰਿਆਂ ਦਾ ਭਲਾ ਕਰ ਦੇ, ਸਾਰਿਆਂ ਦੇ ਗੁਨਾਹ ਬਖਸ਼ ਦੇ, ਸਭ ਨੂੰ ਖੁਸ਼ੀਆਂ ਹੀ ਖੁਸ਼ੀਆਂ ਦੇ ਦੇ। ਐਦਾਂ ਦੀਆਂ ਅਰਦਾਸਾਂ ਕੌਣ ਕਰੇਗਾ? ਕਿੱਥੋਂ ਮਿਲਣਗੀਆਂ ਫ੍ਰੀ ਦੇ ਵਿੱਚ?
ਆਓ ਦਰਸ਼ਨ ਕਰੋ ਤੇ ਅਸੀਸਾਂ ਲਓ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਪਤਾ ਨਹੀਂ ਕਦੋਂ ਕਿਹੜਾ ਬਚਨ ਕਦੋਂ ਸੱਚੇ ਪਾਤਸ਼ਾਹ ਝੋਲੀ ਦੇ ਵਿੱਚ ਪ੍ਰਫੁੱਲਤ ਕਰ ਦੇਵੇ। ਬਹਿਣਾ ਚਾਹੀਦਾ ਹੈ। ਸੋ ਗੁਰੂ ਸਾਹਿਬ ਮਿਹਰ ਕਰੇ, ਆਪ ਜੀ ਦਾ ਬੈਠਿਆ ਸਫਲ ਹੋਵੇ, ਪ੍ਰਫੁੱਲਤ ਹੋਵੇ। ਬੇਅੰਤ ਆਪ ਜੀ ਨੇ ਸਤਿਕਾਰ ਕੀਤਾ ਹੈ। ਸੋ ਗੁਰਬਾਣੀ ਕਥਾ ਦਾ, ਵਿਚਾਰ ਦਾ ਮਹਾਰਾਜ ਤਿਲ ਤਿਲ ਭੇਟ ਕੀਤੀ ਲੇਖੇ ਵਿੱਚ ਲਾਵੇ। ਭੁੱਲ ਚੁੱਕ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।